ਬਾਬੀ ਚੇ ਆਏ ਕਰੀਏ ਬੱਲੇ ਪਾਸ਼ਾ ਵਧੀਆ ਜੀ ਸੜਕ ਸਾਡੇ ਕੋਲ ਆ ਰਾਦੇ ਕੇ ਫਕਰ ਰਹਿਣੇ ਸਾਕੇ ਤਾ ਕੋਲੇ ਸੋਨਿਹਾਰਾ ਰਾਜ ਦੀ ਲਟਾਈ ਓਏ ਕਮੈਂਟ ਰੋਕ ਲੋ ਓ ਖੜਜੋ ਯਾਰ ਖੜਜੋ ਹੀ ਖੜਜੋ ਬਰਾ ਮੇ ਲੋਕ ਪੜਜੂ ਸਾਡੇ ਚੋਲੇ ਨੇ ਆਜੋ ਇੱਧਰ ਆਜੋ ਆ ਲੈ ਲੋ ਆਜੋ ਆਜੋ 2 ਮਿੰਟ ਇੱਧਰ ਆਜੋ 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 ਇੱਕ ਵਾਰ ਭਾਈ ਟੱਪਾ ਮੜਾ ਸਾਈਡ ਤੇ ਕਰ ਲਾ ਅੱਛਾ ਜੀ Nah, kalau satu sementara, k a l <laughs> a কিন্তু পড়া নয় ভুল না তুমি 아 맞다 라훌아 맞다 ਕਮੜ ਘੜੀ ਪੜੀ ਕੇ ਇਸ ਤਰ੍ਹਾਂ ਦੇ ਦੇਓ ਕਿੰਨੇ ਕਿਲੋਮੀਟਰ ਦੀ ਸੜਕ ਪਾ ਲਿਆ ਇਹ ਜਿਹੜੀ ਸੜਕ ਹੈ ਜੀ ਇਹ ਮੰਡੀ ਗੋਬਿੰਦਗੜ ਤੋਂ ਅਮਲੋ ਅਮਲੋ ਤੋਂ ਪਾਸੋਂ ਪਾਸੋਂ ਤੋਂ ਨਾਬਾ ਨਾਬੇ ਤੋਂ ਜਿਹੜੀ ਭਵਾਨੀਗੜ ਦੀ ਇਹ 55 ਕਿਲੋਮੀਟਰ ਦੀ ਸੜਕ ਹੈ ਜੀ ਔਰ 55 ਕਿਲੋਮੀਟਰ ਦੇ ਵਿੱਚੋਂ 35 ਕਿਲੋਮੀਟਰ ਸੜਕ ਜਿਹੜੀ ਹੈ ਕੱਲੀ ਵਿਧਾਨ ਸਭਾ ਨਾਬਾ ਦੇ ਵਿੱਚ ਆਉਂਦੀ ਹੈ ਇਹਨੂੰ ਵਿਸ਼ਤਾ ਚਾਰ ਵਿਧਾਨ ਸਭਾ ਲੱਗਦੇ ਨੇ ਜੀ ਅ ਵਿਧਾਨ ਸਭਾ ਮੰলো ਨਾਬਾ ਅ ਪਟਿਆਲਾ ਦਿਹਾਤੀ ਤੇ ਸੰਗਰੂਰ ਤੇ 35 ਕਿਲੋਮੀਟਰ 55 ਕਿਲੋਮੀਟਰ ਦੇ ਵਿੱਚੋਂ ਕੱਲੀ ਸੜਕ ਨਾਬਾ ਵਿਧਾਨ ਸਭਾ ਨਾਲ ਲੱਗਦੀ ਹੈ ਉਸ ਨਾਬਾ ਵਿਧਾਨ ਸਭਾ ਮੇਨ ਹੈ ਅੱਜ ਸੜਕ ਦਾ ਜਿਹੜਾ ਜਿੱਦੂ ਘਾਟਨ ਕੀਤਾ ਪੈਚ ਵਰਕ ਪਹਿਲਾਂ ਹੋ ਰਿਹਾ ਉਸ ਤੋਂ ਬਾਅਦ ਫਿਰ ਇਹਦੇ ਉੱਪਰ ਮਟੀਰੀਅਲ ਪਾਇਆ ਜਾਏਗਾ ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਬਿਲਕੁਲ ਬਹੁਤ ਵਧੀਆ ਬਣ ਕੇ ਤਿਆ ਮੈਂ ਡਿਪਾਰਟਮੈਂਟ ਦੇ ਨਾਲ ਮੀਟਿੰਗ ਵੀ ਕੀਤੀ ਐਕਸਰ ਸਾਹਿਬ ਨਾਲ ਐਸਜੀਓ ਸਾਹਿਬ ਨਾਲ ਅਜੀਤ ਸਾਹਿਬ ਨਾਲ ਬੈਠ ਕੇ ਪ੍ਰੋਪਰ ਪੇਪਰ ਵਰਤ ਚੈੱਕ ਕੀਤਾ ਠੇਕੇਦਾਰ ਸਾਹਿਬ ਸਾਡੇ ਪੀਐਮ ਜੀ ਉਹਨਾਂ ਨਾਲ ਵੀ ਰਾਤੀ ਬੈਠ ਕੇ ਡਿਸਕਸ਼ਨ ਕੀਤੀ ਹੈ ਕਿ ਸਾਨੂੰ ਬਹੁਤ ਕਿਉਂਕਿ ਇਹ ਸੜਕ ਜਿਹੜੀ ਹੈ ਨਾ ਜੀ ਲਾਈਫਲਾਈਨ ਆ ਆਪ ਚਾਰ ਹਲਕਿਆਂ ਵਾਸਤੇ ਇੱਥੋਂ ਬਹੁਤ ਲੋਡ ਹੁੰਦਾ ਜੀ ਇਧਰੋਂ ਰਾਜਸਥਾਨ ਤੋਂ ਦਿੱਲੀ ਤੋਂ ਹਰਿਆਣੇ ਤੋਂ ਬਹੁਤ ਸਾਰੀਆਂ ਗੱਡੀਆਂ ਨਿਕਲਦੀਆਂ ਨੇ ਤੇ ਇਹ ਸੜਕ ਜਿਹੜੀ ਆ ਬਹੁਤ ਅੱਛੇ ਤਰੀਕੇ ਨਾਲ ਬਣੇਗੀ ਅਸੀਂ ਦੀ ਪ੍ਰੋਪਰ ਮੋਨਿਟਰਿੰਗ ਵੀ ਕਰਾਂਗੇ ਤੇ तकरीबन 46 ਪੁਆਇੰਟ ਕੁਛ ਇਹਦਾ ਬਜਟ ਹੈ ਜੀ 46 ਕਰੋੜ ਕੁਛ ਤੇ ਪ੍ਰਮਾਤਮਾ ਕਿਰਪਾ ਕਰੇ ਸਭ ਦਾ ਅਸ਼ੀਰਵਾਦ ਮੈਂ ਇੱਕ ਬੇਨਤੀ ਕਰੂੰਗਾ ਜਿਹੜੇ ਪਿੰਡ ਲੱਗਦੇ ਨੇ ਇਹਦੇ ਉੱਪਰ ਜਾਂ ਸ਼ਹਿਰ ਵੀ ਹੈ ਪਾਸ ਸੋਵਾਨਾ ਪਾ ਕਿ ਜਰੂਰ ਜਿਹੜੇ ਵਰਕਰ ਕੰਮ ਕਰ ਰਹੇ ਨੇ ਉਹਨਾਂ ਨੂੰ ਚਾਹ ਪਾਣੀ ਪਿਲਾਓ ਇਹਨਾਂ ਠੀਕ ਹੈ ਨਾ ਜੀ ਲੱਸੀ ਪਿਲਾਓ ਇਹਨਾਂ ਦਾ ਹਾਲਚਲ ਪੁੱਛੋ ਤਾਂ ਕਿ ਇਹਹੀ ਸੜਕ ਹੈ ਜਿਹੜੀ ਆਪਣੇ ਦੀ ਲਾਈਫਲਾਈਨ ਹੈ ਔਰ ਇੱਥੋਂ ਜਦੋਂ ਪੱਲ ਲੰਘਾਂਗੇ ਉਹਨੇ ਹੀ ਵਧੀਆ ਸੜਕ ਜਿਹੜੀ ਬਣੂਗੀ ਸੋ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਸਾਡੇ ਪੀ ਡਬਲਯੂ ਡੀ ਮਿਨਿਸਟਰ ਹਰਪਜਨ ਸਿੰਘ ਈਟੀਓ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਸੜਕ ਜਿਹੜੀ ਹੈ ਮਨਜ਼ੂਰ ਹੋ ਗਈ ਸੀ ਪਰ ਹੁਣ ਮਾਰਚ ਮਹੀਨਾ ਸ਼ੁਰੂ ਹੋ ਗਿਆ ਟੈਂਪਰੇਚਰ ਵੀ ਠੀਕ ਹੈ ਤੇ ਚੰਨ ਦਿਨਾਂ ਦੇ ਵਿੱਚ ਸੜਕ ਬਣ ਕੇ ਕੰਪਲੀਟ ਹੋ ਜਾਣੀ। ਵਿਰੋਧੀ ਲਗਾਤਾਰ ਵਾਰ ਕਰ ਰਹੇ ਸੀ ਵੀ ਇਹ ਤਾਂ ਪੈਣੀ ਨਹੀਂ ਸੜਕ ਕਿਸ ਤਰ੍ਹਾਂ ਦੇਣੀ। ਦੇਖੋ ਵਿਰੋਧੀਆਂ ਦਾ ਕੰਮ ਵਿਰੋਧ ਕਰਨਾ ਜੀ ਪਰ ਟੈਕਨੀਕਲ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇਹ ਦੇਖਣ ਵਾਲੀਆਂ ਹੁੰਦੀਆਂ ਨੇ। ਮੈਂ ਕਿ ਤੁਹਾਡੇ ذریعے ਵੀ ਦੱਸਣਾ ਚਾਹੁੰਦਾ ਕਿ ਸੜਕ ਜਿਹੜੀ ਹੁਣ 5 ਸਾਲ ਲਈ ਬਣੂਗੀ ਆਪਾਂ ਜੇ ਕਿਤੇ ਕੋਈ ਰਾਹ ਚ ਆਪਾਂ ਸਪੀਡ ਬ੍ਰੇਕਰ ਬਣਨਾ ਜਾਂ ਆਪਾਂ ਕੋਈ ਪੱਟ ਪਟਾਈ ਦਾ ਕੰਮ ਹੁਣੇ ਹੋ ਸਕਦਾ ਜੀ ਬਾਅਦ ਚ ਆਪਾਂ ਕਰਾਂਗੇ ਤਾਂ ਫਿਰ ਸੜਕ ਫੇਰ ਟੁੱਟ ਜਾਣੀ ਹੈ ਤਾਂ ਫਿਰ ਇਹ ਅਗਲੀ ਵਾਰੀ ਜਿਹੜੀ ਸੜਕਾ 5 ਸਾਲ ਬਾਅਦ ਹੀ ਬਣਨੀ ਹੈ ਜੀ ਸੋ ਬੜੀ ਸਾਮ ਸੰਭਾਲ ਕਰੀਏ ਪਿੰਡਾਂ ਚ ਆਪਾਂ ਕੋਈ ਹੈਰੋ ਲੈ ਕੇ ਸੜਕ ਤੇ ਚੜ ਕੇ ਜਾਂ ਕੋਈ ਕਰਾਹਾ ਲੈ ਕੇ ਚੜ ਕੇ ਜਾਂ ਆਪਾਂ ਕਿਤੇ ਹੋਰ ਪੱਟ ਦੀ ਸੜਕ ਤੋਂ ਨੁਕਸਾਨ ਪਹੁੰਚਾਉਦੇ ਨਾਲ ਤਾਂ ਆਪਾਂ ਸਾਰੇ ਦੀ ਸਾਮ ਸੰਭਾਲ ਕਰੀਏ ਕਿਉਂਕਿ ਆਪਣੇ ਪੈਸੇ ਦੀ ਸੜਕ ਹੈ ਜੀ ਤੇ ਮੈਂ ਤਾਂ ਹੀ ਬੇਨਤੀ ਕਰਦਾ ਲੋਕ ਸਭਾ ਚੋਣਾਂ ਨੂੰ ਕਿਵੇਂ ਵੇਖਦੇ ਹੋ ਕੈਂਡੀਡੇਟ ਦਾ ਵੀ ਅਲਾਉਸ ਹੋ ਗਿਆ ਬਿਲਕੁਲ ਜੀ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਸਾਡੇ ਉਮੀਦਵਾਰ ਨੇ ਜੀ ਆਮ ਆਦੀ ਪਾਰਟੀ ਵੱਲੋਂ ਔਰ ਹੈਲਥ ਮਿਨਿਸਟਰ ਨੇ ਮੌਜੂਦਾ ਇਸ ਵਕਤ ਪੰਜਾਬ ਦੇ ਬੜਾ ਅੱਛਾ ਸੁਭਾਅ ਬਹੁਤ ਵਧੀਆ ਮਿਨਿਸਟਰ ਨੇ ਬੜਾ ਅੱਛਾ ਕੰਮ ਕਰ ਰਹੇ ਆ ਤੇ ਪਟਿਆਲਾ ਲੋਕ ਸਭਾ ਸੀਟ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਜਿੱਤ ਕੇ ਕੇਜੀਵਰ ਸਾਹਿਬ ਦੀ ਭਗੰਤ ਮਾਨਸਾ ਦੀ ਝੋਲੀ ਪਾਵਾਂਗੇ ਮਹਾਰਾਣੀ ਜੀ ਕੱਲ ਜਿਹੜਾ ਬੀਜੇਪੀ ਜੁਆਇਨ ਕਰਦੇ ਕਾਂਗਰਸ ਦਾ ਪੱਲਾ ਛੱਡ ਦਿੱਤਾ ਕੋਈ ਹਰ ਪਾਰਟੀ ਨੇ ਆਪਣਾ ਆਪਣਾ ਕੈਂਡੀਡੇਟ ਅਨਾਉਂਸ ਕਰਨਾ ਜੀ ਹਰ ਇੱਕ ਨੂੰ ਅਧਿਕਾਰ ਹੈ ਕਿੱਥੇ ਜਾਣਾ ਕੀ ਕਰਨਾ ਹਰ ਇੱਕ ਦੀ ਆਪਣੀ ਆਪਣੀ ਰਣਨੀਤੀ ਹੈ ਜੀ ਅਸੀਂ ਕੰਮ ਦੇ ਬਿਆਹਫ ਤੇ ਵੋਟ ਮੰਗਾਂਗੇ ਕਿ ਅਸੀਂ 2 ਸਾਲ ਦੇ ਵਿੱਚ ਕੀ ਕੰਮ ਕੀਤੇ ਨੇ ਜਿਵੇਂ ਬਿਜਲੀ ਮੁਫਤ ਵਾਲਾ ਕੰਮ ਆ ਅਸੀਂ ਨੌਕਰੀਆਂ ਦਿੱਤੀਆਂ ਨੇ ਪਿੰਡਾਂ ਚ ਆਮ ਆਦਮੀ ਟ੍ਰੇਨਿੰਗ ਖੁੱਲ ਰਹੀ ਹੈ ਸਕੂਲਾਂ ਦੀ ਡਿਵੈਲਪਮੈਂਟ ਹੋ ਰਹੀ ਹੈ ਸ ਬਹੁਤ ਸਾਰੇ ਸੜਕ ਸੁਰੱਖਿਆ ਨੂੰ ਲੈ ਕੇ ਜਿਵੇਂ ਨਵੀਆਂ ਗੱਡੀਆਂ ਦਿੱਤੀਆਂ ਗਈਆਂ ਨੇ ਔਰ ਪਹਿਲੀ ਵਾਰ ਹੋਇਆ ਕਿ ਜਿੰਨੇ ਪੰਜਾਬ ਦੇ ਐਸਐਚਓ ਸਹਿਬਾਨ ਨੇ ਸਭ ਨੂੰ ਗੱਡੀਆਂ ਮਿਲੀਆਂ ਨੇ ਬਹੁਤ ਉੱਛੀਆਂ ਗੱਡੀਆਂ ਮਿਲੀਆਂ ਨੇ ਇਹ ਕੰਮ ਜਿਹੜੇ ਪਹਿਲਾਂ ਕਿੱਥੇ ਹੁੰਦੇ ਸੀਗੇ ਜੀ ਸੋ ਇਸ ਕਰਕੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆ ਲੋਕ ਖੁਸ਼ ਨੇ ਔਰ ਹਜੇ ਤਾਂ 2 ਸਾਲ ਹੀ ਹੋਏ ਆ ਸਰਕਾਰ ਬਣੀ ਨੂੰ ਤੇ 2 ਸਾਲ ਦੇ ਰਿਪੋਰਟ ਕਾਰਡ ਦੇ ਮੁਤਾਬਕ ਅਸੀਂ ਵੋਟ ਮੰਗਾਗੇ ਲੋਕਤੰਤਰ ਚ ਲੋਕ ਵੱਡੇ ਆ ਲੋਕਾਂ ਕੋਲੇ ਫੈਸਲਾ ਕਰਨ ਦਾ ਹੱਕ ਆ ਕਿ ਲੋਕ ਜਿੰਨੂੰ ਮਰਜ਼ੀ ਵੋਟ ਪਾਉਣ ਨਾ ਪਾਉਣ ਮੈਨੂੰ ਉਮੀਦ ਆ ਕਿ ਲੋਕ ਆਮ ਆਦਮੀ ਪਾਰਟੀ ਦਾ ਪੂਰਾ ਸਮਰਥਨ ਕਰਨਗੇ ਕਿੰਨੀਆਂ ਸੀਟਾਂ ਮੰਨਦੇ ਹੋ ਵੀ ਜਿੱਤੋਂ ਸੀਟਾਂ ਤਾਂ ਜੀ ਮਾਲੀ ਦਾ ਕੰਮ ਪਾਣੀ ਦੇਣਾ ਪਰ ਪਰ ਮਸ਼ਕਾਂ ਪਾਵੇ ਮਾਲੀ ਦਾ ਕੰਮ ਪਾਣੀ ਦੇਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਨਾਂ ਲਾਵੇ ਪ੍ਰਮਾਤਮਾ ਦੇ ਹੱਥ ਵਸਦਾ ਪ੍ਰਜਕਟ ਮਲੇਜਾ ਰਾਮ ਬੀਐਸ ਬਿਲਡਰ ਜਿਨ੍ਹਾਂ ਨੂੰ ਇਹ ਕੰਮ ਅਲਾਟ ਹੋਇਆ ਹੈ ਇਹ ਕੰਮ ਸਾਰਾ ਮੇਰੀ ਦੇਖਰੇਖ ਹਟ ਹੋਏਗਾ ਸਾਨੂੰ ਇਹ ਕੰਮ 2 ਮਹੀਨੇ ਪਹਿਲਾਂ 1 ਸਾਲ ਦੇ ਸਮੇਂ ਨਾਲ ਅਲਾਟ ਹੋਇਆ ਸੀ ਅਸੀਂ ਕੰਮ ਇਹ ਜੰਗੀ ਪੱਧਰ ਤੇ ਤੁਰੰਤ ਸ਼ੁਰੂ ਕਰ ਦਿੱਤਾ ਸੀ ਹੁਣ ਮੌਸਮ ਅਨੁਕੂਲ ਹੋ ਗਿਆ ਹੈਗਾ ਲੁੱਕ ਦਾ ਕੰਮ ਕਰਨ ਵਾਸਤੇ ਗੁਵਿੰਦਗੜ੍ਹ ਤੋਂ ਪੂਰੀ ਲੇਅਰ ਚੌੜੀ ਪਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਦੂਸਰੇ ਪਾਸੇ ਅੱਜ ਨਾਬੇ ਤੋਂ ਫਿਰ ਲੁੱਕ ਦਾ आगाज ਕੀਤਾ ਗਿਆ ਹੈ ਦੋ ਤਿੰਨ ਦਿਨ ਪੈਚਵਰਕ ਤੋਂ ਬਾਅਦ ਪੂਰੀ ਚੜਾਈ ਦੇ ਵਿੱਚ ਲੁੱਕ ਦਾ ਕੰਮ ਸ਼ੁਰੂ ਹੋ ਜਾਏਗਾ ਇਸ ਵਾਸਤੇ ਸਾਰੀ ਮਸ਼ੀਨਰੀ ਵੀ ਨਵੀਂ ਲਿਆਂਦੀ ਗਈ ਹੈ ਨਵਾਂ ਬੈਚਿੰਗ ਪਲਾਂਟ ਲਗਾਇਆ ਗਿਆ ਹੈ ਨਵੀਂ ਫੇਵਰ ਲਿਆਂਦੀ ਗਈ ਹੈ ਇਹ ਕੰਮ ਅਸੀਂ ਪਰ ਸਾਦੰਨੇ ਹੈਗੇ ਪਬਲਿਕ ਨੂੰ ਕਿ ਅਸੀਂ 6 ਮਹੀਨੇ ਦੇ ਵਿੱਚ ਪੂਰਾ ਕਰ ਦੇਵਾਂਗੇ ਕਿੰਨਾ ਬਜਟ ਕਿੰਨਾ ਜੀ ਟੋਟਲ ਇਸ ਇਸ ਕੰਮ ਦੇ ਲਈ 45 ਕਰੋੜ ਰੁਪਏ ਦਾ ਬਜਟ ਸਰਕਾਰ ਨੇ ਰੱਖਿਆ ਹੈ ਕਿੱਥੋਂ ਤੋਂ ਕਿੱਥੋਂ ਤੱਕ ਕੰਪਲੀਟ ਹੋਊਗਾ ਇਹ ਸੜਕ ਭਵਾਨੀਗੜ੍ਹ ਤੋਂ ਲੈ ਕੇ ਗਵਿੰਦਗੜ੍ਹ ਤੱਕ ਬਣਨੀ ਹੈ ਬਾਇਆ ਨਾਬਾ ਅਮਰੋਪਾਸੋਂ ਇਹ ਜਿਹੜੇ ਜਗ੍ਹਾ ਡਿਪਰੈਸ਼ਨ ਨੇ ਨੀਵੇਂ ਨੇ ਫਿਰ ਉੱਪਰ ਯੂਨੀਫਾਰਮ ਥਿੱਕਨੈਸ ਨਹੀਂ ਆਉਂਦੀ ਹੈਗੀ ਸੜਕ ਵਧੀਆ ਤੇ ਮਜ਼ਬੂਤ ਲੰਬੇ ਸਮੇਂ ਤੱਕ ਟਿਕਾਊ ਬਣਦੀ ਹੈ ਇਹ ਮੈਟਰੀਅਲ ਦੀਆਂ ਲੇਅਰਾਂ ਹੈ ਜਿਹੜੀ ਇਹਦੇ ਵਿੱਚ ਵੱਖ-ਵੱਖ ਥਾਂ ਦੇ ਉੱਤੇ ਵੱਖ-ਵੱਖ ਦੀ ਲੇਅਰ ਹੈ ਜਿੱਥੇ ਕਿਤੇ ਛੜਕ ਦੇ ਵਿੱਚ ਲੈਬੋਰੀ ਨੇ 50mm ਜਾਂ 40mm 30mm 80mm ਵੱਖ-ਵੱਖ ਜਗ੍ਹਾ ਦੇ ਉੱਤੇ ਜਿੰਨਾ ਡਿਜ਼ਾਈਨ ਕਰਕੇ ਦਿੱਤਾ ਹੈ ਉਹਦੇ ਮੁਤਾਬਕ ਹੀ ਮਾਲ ਪਾਇਆ ਜਾਂਦਾ ਬਹੁਤ ਚੰਗੀ ਗੱਲ ਹੈ ਜੀ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ ਨਾਬੇ ਤੋਂ ਲੈ ਕੇ ਭਾਰਤ ਤੱਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ ਬਹੁਤ ਚੰਗੀ ਗੱਲ ਹੈ ਬਹੁਤ ਵਧੀਆ ਗੱਲ ਐਕਸੀਡੈਂਟ ਦੇ ਕਾਰਨ ਵੀ ਬੰਦੇ ਸੀ ਬਹੁਤ ਜੀ ਹਾਂ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਹੁਣ ਤਾਂ ਕੰਟਰੋਲ ਹੋ ਜੂਗਾ ਹਾਂ ਜੀ ਹੁਣ ਕੰ ਇਹ ਦਿੱਤੀ ਲੱਗਦਾ ਵੀ ਜਿਹੜਾ ਹੈਗਾ ਕਾਫੀ ਐਕਸੀਡੈਂਟ ਹੁੰਦੇ ਤੇ ਬਹੁਤ ਜ਼ਿਆਦਾ ਹੁੰਦੇ ਸੀਗੇ ਯਾ ਸੜਕ ਟੁੱਟਣ ਦਾ ਕਾਰਨ ਤਾਂ ਦਾ ਬਹੁਤ ਜ਼ਿਆਦਾ ਐਕਸੀਡੈਂਟਾਂ ਦਾ ਕਾਰਨ ਸੀਗਾ ਜੀ ਤੇ ਹੁਣ ਸਰਕਾਰ ਵੱਲੋਂ ਵਧੀਆ ਆਪਣਾ ਬਹੁਤ ਵਧੀਆ ਹਾਂਜੀ ਬਹੁਤ ਵਧੀਆ